ਆਹ ਇਹ ਲੰਮੇ ਰਾਡ ਪਾਏ ਹੋਏ ਆ ਜੀ, ਜਿਹੜੇ ਆ ਆਰ ਪਾਰ ਨੇ ਆ ਕਾਵਲੇ ਨੇ ਜਿਹੜੇ।
ਫਰੇਮ। ਠੀਕ ਹੈ, ਠੀਕ ਹੈ। ਆਹ ਦਿਖਾ ਦੇ ਬਈ ਨਬੂ, ਆਹ ਦੇਖੋ ਦੋਸਤੋ, ਮਤਲਬ ਮਤਲਬ ਲੱਕੜ ਨੂੰ ਬੰਨ ਕੇ ਰੱਖਦੇ ਆ।
ਇਹ ਲੱਕੜ ਨੂੰ ਇਹ ਲੱਕੜ ਨੂੰ ਬੰਨ ਕੇ ਰੱਖਦੇ ਨੇਗੇ। ਲੱਕੜ ਦੀ ਅਲਾਈਨਮੈਂਟ ਸਹੀ ਰਹਿੰਦੀ ਇਹਦੇ ਨਾਲ।
ਠੀਕ। ਮਿੱਤਰੋ, ਅੱਜ ਤੁਹਾਨੂੰ ਲੈ ਕੇ ਆਏ ਆ ਸੁਹਾਗਿਆਂ ਦੀ ਵੀਡੀਓ। ਆਪਾਂ ਸੁਹਾਗੇ ਖੇਤੀਬਾੜੀ ਦਾ ਇੱਕ ਅਨਿੱਖੜਵਾਂ ਅੰਗ ਰਹੇ ਨੇ, ਹਨਾ। ਭਾਵੇਂ ਕਿ ਅੱਜ ਕੱਲ ਕੰਪਿਊਟਰ ਕਰਾਹੇ ਆ ਗਏ, ਹੋਰ ਆ ਗਏ, ਪਰ ਜਿਹੜੀਆਂ ਆਹ ਚੀਜ਼ਾਂ ਨੇ, ਹਨਾ, ਇਹ ਚੀਜ਼ਾਂ ਦਾ ਮਤਲਬ ਕਦੇ ਵੀ ਦੌਰ ਨਹੀਂ ਜਾ ਸਕਦਾ, ਇਹਨਾਂ ਦੀ ਆਪਣੀ ਵਿਲੱਖਣਤਾ ਹੈ। ਆਪਾਂ ਪਿੰਡ ਉਪਲੀ ਆਏ ਹੋਏ ਆਂਗੇ, ਨੇੜੇ ਬਰਨਾਲਾ ਪੈਂਦਾ ਹੈ, ਜ਼ਿਲ੍ਹਾ ਬਰਨਾਲਾ, ਪਿੰਡ ਉਪਲੀ, ਸੰਗਰੂਰ ਰੋਡ ਤੇ ਇਹ ਪਿੰਡ ਪੈਂਦਾ ਬਾਈ ਗਗਨ, ਹਨਾ। ਬਾਈ ਗਗਨ ਸਾਡੇ ਨਾਲ ਹੋਣਗੇ, ਇਹਨਾਂ ਤੋਂ ਪੂਰੀ ਜਾਣਕਾਰੀ ਲਵਾਂਗੇ ਕਿ ਕੀ ਵਿਲੱਖਣਤਾ, ਕੀ ਖਾਸੀਅਤ ਹੈ ਇਹਨਾਂ ਦੇ ਸੁਹਾਗਿਆਂ ਦੇ ਵਿੱਚ। ਸਪੈਸ਼ਲਿਸਟ ਨੇ ਬਾਈ, ਇੱਕੋ ਇੱਕ ਕੰਮ ਹੈ ਇਹਨਾਂ ਕੋਲੇ ਸੁਹਾਗਿਆਂ ਦਾ, ਇੱਕੋ ਚੀਜ਼ ਦੇ ਪੱਕੇ ਮਾਹਰ ਨੇ, ਜਿਵੇਂ ਕਹਿੰਦੇ ਹੁੰਦੇ ਆ ਵੀ ਸਪੈਸ਼ਲਿਸਟ ਡਾਕਟਰ ਨੇ ਬਾਈ, ਹਨਾ।
ਹਾਂਜੀ ਹਾਂਜੀ
ਬਾਈ ਸਵਾਗਤ ਹੈ ਤੁਹਾਡਾ।
ਠੀਕ ਆ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਸਭ ਤੋਂ ਪਹਿਲਾਂ ਇਹ ਦੱਸੋ ਹਨਾ, ਮਤਲਬ ਸੁਹਾਗੇ ਇੱਕ ਆਮ ਹੁੰਦੇ ਨੇਗੇ ਹਨਾ, ਬਣਾਉਂਦੇ ਨੇਗੇ, ਤੇ ਇੱਕ ਆਪਣੇ ਆਹ ਸੁਹਾਗੇ ਨੇਗੇ, ਇਹ ਫਰੇਮ ਵਾਲੇ ਸੁਹਾਗੇ ਹਨਾ, ਇਹਨਾਂ ਦਾ ਤੇ ਬਾਕੀਆਂ ਦਾ ਕੀ ਫਰਕ ਹੈਗਾ ਜਿਹੜੇ ਆਮ ਸੁਹਾਗੇ ਬਣਦੇ ਆ ਪਿੰਡਾਂ 'ਚ?
ਹਾਂਜੀ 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 ਇਹ ਫਰੇਮ ਵਾਲੇ ਸੁਹਾਗੇ ਵੀਰੇ। ਹਾਂਜੀ, ਜਿਹੜਾ ਤਾਂ ਵੀਰੇ ਆਮ ਸੁਹਾਗਾ ਹੁੰਦਾ ਗਾ ਬਿਨਾਂ ਫਰੇਮ ਤੋਂ, ਇੱਕ ਤਾਂ ਉਹਦਾ ਵਜਨ ਨਹੀਂ ਬਣਦਾ ਹੈਗਾ।
ਹਾਂ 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 ਠੀਕ ਹੈ ਭਰਾ,
ਇਹਦੇ ਆਪਾਂ ਇੱਕ ਟੋਟੇ ਪਾਉਣੇ ਲੱਕੜ ਦੇ, ਜਿਵੇਂ ਆਹ ਆਹ ਜੋੜ ਆ ਗਿਆ ਇੱਥੇ, ਇੱਕ ਆਹ ਜੋੜ ਆ ਗਿਆ ਜੀ, ਇਹਦੇ ਉੱਪਰ ਫਰੇਮ ਲੱਗ ਜਾਂਦਾ ਹੈਗਾ।
ਠੀਕ ਹੈ। ਹੂੰ, ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਨਾਲ ਤਾਂ ਉਹਦਾ ਵਜਨ ਬਣ ਜਾਂਦਾ ਲੱਕੜ ਦਾ, ਨਾਲੇ ਇਹਦੀ ਮਜ਼ਬੂਤੀ ਬਣ ਜਾਂਦੀ ਵਧੀਆ।
ਨੇੜਿਓਂ ਬਣਾਈ ਆ, ਨੇੜਿਓਂ। ਅੱਛਾ ਵੀ,
ਬਾਕੀ ਇਹਦੇ ਪੱਤਰਾ ਪੁੱਤਰਾ ਲੱਗਿਆ ਹੋਇਆ ਜੀ ਇੱਥੇ।
ਅੱਛਾ ਬਾਈ, ਆਹ ਦੇਖੋ ਜਿਵੇਂ ਆਹ ਚੀਜ਼ਾਂ ਲੱਗੀਆਂ ਨੇ।
ਹਾਂ, ਇਹ ਡਾਲੇ ਡੋਲੇ ਵਧੀਆ ਭੰਨੀ ਜਾਂਦੇ। ਹਾਂਜੀ ਹਾਂਜੀ
ਠੀਕ ਹੈ ਭਰਾ, ਮਤਲਬ ਕਿ ਪੂਰੀ ਮਜ਼ਬੂਤ ਚੀਜ਼ ਬਣਦੀ ਆ ਦੋਸਤੋ।
ਹਾਂਜੀ ਹਾਂਜੀ
ਤੇ ਇੱਕ ਬਾਈ ਇਹਦੀ ਲੱਕੜ ਤੁਸੀਂ ਕਿੱਕਰ ਦੀ ਯੂਜ਼ ਕਰਦੇ ਹੋ ਹਨਾ,
ਹਾਂ, ਕਿੱਕਰ ਹੀ ਹੁੰਦੀ ਹੈ ਵੀਰੇ, ਜਿਹੜਾ ਮਰਜ਼ੀ ਸਾਈਜ਼ ਲੈ ਲਓ।
ਤੇ ਕਿੱਕਰ ਤੇ ਆਮ ਲੱਕੜ ਦਾ ਕੀ ਫਰਕ ਹੈ? ਕਿੱਕਰ ਕਿਉਂ ਵਰਤਦੇ ਹੋ?
ਕਿੱਕਰ ਵੀਰੇ ਵੱਧ ਚੱਲਦੀ ਸੁਹਾਗੇ ਚ, ਆਮ ਲੱਕੜ ਕੱਟਦੀ ਨਹੀਂ ਹੈਗੀ ਅੱਗੇ ਬਾਣ ਚ।
ਅੱਛਾ, ਕਿੱਕਰ ਦੀ ਲਾਈਫ ਵੱਧਦਾ ਮਤਲਬ।
ਹਾਂਜੀ, ਹਾਂ, ਕਿੱਕਰ ਦੀ ਲਾਈਫ ਵੱਧ ਹੁੰਦੀ ਹੈ ਜੀ, ਦੇਸੀ ਕਿੱਕਰ ਹੁੰਦੀ ਹੈ ਵੀਰੇ ਇਹ।
ਠੀਕ ਹੈ ਭਰਾ, ਠੀਕ ਹੈ ਭਰਾ।
ਹਾਂਜੀ ਹਾਂਜੀ
ਤੇ ਇੱਕ ਗਗਨ ਬਾਈ, ਜਿਵੇਂ ਆਹ ਸੀ, ਆਹ ਆਪਣੇ ਕੋਲੇ ਬਣਿਆ ਪਿਆ ਹਨਾ ਸੁਹਾਗਾ, ਇਹਦੇ ਚ ਨੇ ਤਿੰਨ ਤੁਸੀਂ ਪਾਏ ਹੋਏ ਨੇ ਫਰੇਮ।
ਹਾਂਜੀ ਹਾਂ, ਇਹ ਲੰਮੇ ਰਾਡ ਪਾਏ ਹੋਏ ਆ ਜੀ, ਜਿਹੜੇ ਆ ਆ ਆਰ ਪਾਰ ਨੇ ਆ ਕਾਵਲੇ ਨੇ ਜਿਹੜੇ।
ਠੀਕ ਹੈ, ਠੀਕ ਹੈ। ਆਹ ਦਿਖਾ ਦੇ ਬਈ ਨਬੂ, ਆਹ ਦੇਖੋ ਦੋਸਤੋ, ਮਤਲਬ ਮਤਲਬ ਲੱਕੜ ਨੂੰ ਬੰਨ ਕੇ ਰੱਖਦੇ ਆ।
ਇਹ ਲੱਕੜ ਨੂੰ ਇਹ ਲੱਕੜ ਨੂੰ ਬੰਨ ਕੇ ਰੱਖਦੇ ਨੇਗੇ। ਲੱਕੜ ਦੀ ਅਲਾਈਨਮੈਂਟ ਸਹੀ ਰਹਿੰਦੀ ਇਹਦੇ ਨਾਲ।
ਠੀਕ ਹੈ ਭਰਾ। ਤੇ
ਜਿਵੇਂ ਕਈ ਵਾਰੀ ਕੋਈ ਲੱਕੜ ਮਤਲਬ ਆਹ ਫਟਕ ਮੈਂ ਇੱਧਰ ਨੂੰ ਹੋ ਗਈ, ਇੱਧਰੋਂ ਟੇਲਾਂ ਕਰਕੇ ਇੱਧਰੋਂ ਨਟ ਕੱਸ ਦੋ, ਇਸ ਦੀ ਸਿੱਧੀ ਹੋ ਜੂ ਫਿਰ।
ਹਾਂ ਹਾਂ ਹਾਂ, ਠੀਕ ਹੈ, ਠੀਕ ਹੈ ਭਰਾ।
ਹਾਂਜੀ ਹਾਂਜੀ
ਤੇ ਇੱਕ ਜਿਵੇਂ ਤੁਸੀਂ ਦੱਸ ਰਹੇ ਸੀ ਵੀ ਇਹ ਪੂਰਾ ਘਸ ਕੇ ਉਹ ਹੋਊਗਾ, ਲੱਕੜ ਫਰੇਮ ਤੱਕ ਘਸੂਗੀ ਇਹ।
ਹਾਂਜੀ ਹਾਂਜੀ ਇਹ ਉਰੇ ਤੱਕ ਲੱਕੜ ਘਸਦੀ ਹੈ ਫਰੇਮ ਨਾਲ ਜਮਾਂ ਜੀ। ਹਾਂਜੀ, ਫਰੇਮ ਤੱਕ ਘਸੂ ਲੱਕੜ ਜੀ।
ਠੀਕ ਹੈ ਭਰਾ।
ਹਾਂਜੀ
ਤੇ ਇੱਕ ਅੱਜ ਕੱਲ੍ਹ ਜਿਵੇਂ ਚੱਲ ਪਏ ਬਾਈ ਗਗਨ ਸਿਸਟਮ, ਅੱਜ ਕੱਲ੍ਹ ਕੰਪਿਊਟਰ ਕਰਾਏ ਹਨਾ, ਤੇ ਕੰਪਿਊਟਰ ਨਾਲੋਂ ਇਹ ਕਿਵੇਂ ਵਧੀਆ ਜਾਂ ਕੀ ਕੀ ਇਹਦੀ ਖਾਸੀਅਤ ਆ ਉਹਦੇ ਨਾਲੋਂ?
ਹਾਂਜੀ ਹਾਂਜੀ ਇਹ ਹੀ ਆਏ ਆ ਬਸ, ਡਲੇ ਡੋਲੇ ਵਧੀਆ ਭੰਨੀ ਜਾਂਦਾ ਜੀ ਇਹ।
ਅੱਛਾ ਅੱਛਾ, ਡਲੇ ਡੁਲੇ ਭੰਨਣ ਲਈ ਆ।
ਡਲੇ ਵਧੀਆ ਪਏ ਡਾਕਰ ਬਣ ਵਾਸਤੇ ਇਹ ਸਾਰਿਆਂ ਨੂੰ ਹੈਵੀ ਸੁਹਾਗਾ ਜੀ।
ਠੀਕ ਹੈ ਭਰਾ,
ਆਪਣੇ ਕੋਲ ਗਿਆਰਾਂ ਬਾਰਾਂ ਤੇਰਾਂ ਫੁੱਟ ਤੱਕ ਸੁਹਾਗੇ ਮਿਲ ਜਾਂਦੇ ਵਧੀਆ, ਚੌਦਾਂ ਹੀ ਮਿਲ ਜਾਂਦਾ ਹੈਗਾ।
ਠੀਕ ਹੈ। ਬਾਕੀ ਤੁਸੀਂ ਜਿਵੇਂ ਦਰਸ਼ਕ ਕੋਈ ਦੇਖਦਾ ਆਪਣੀ ਲੋੜ ਦੇ ਮੁਤਾਬਕ ਕਸਟਮਾਈਜ਼ ਕਰਕੇ ਜਿਵੇਂ ਮਰਜ਼ੀ ਬਣਵਾ ਸਕਦਾ ਉਹ।
ਹਾਂ, ਜਿੰਨਾ ਜਿਵੇਂ ਮਰਜ਼ੀ ਬਣਵਾ ਸਕਦਾ ਬੰਦਾ। ਹਾਂ ਹਾਂਜੀ ਹਾਂਜੀ
ਠੀਕ ਹੈ ਭਰਾ। ਤੇ ਇਹ ਜਿਵੇਂ ਫਿਰ ਲੋਹਾ ਲੂਹਾ ਜਿਵੇਂ ਇਹ ਸਿਸਟਮ?
ਇਹ ਜੰਡੂ ਕੰਪਨੀ ਦਾ ਲੋਹਾ ਹੁੰਦਾ ਵੀਰੇ, ਜੰਡੂ ਕਾਮਧੇਨੂ ਦਾ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਇਹ ਚਾਰ ਇੰਚੀ ਐਂਗਲ ਲੱਗੀ ਹੋਈ ਹੈ ਇਹਨੂੰ, ਚਾਰ ਇੰਚੀ ਦੀ ਫੱਟ ਨੇਗੇ ਤੇ ਬਾਰਾਂ ਇੰਚੀ ਵੀਰੇ ਉੱਚਾ ਇਹ।
ਠੀਕ ਹੈ ਜੀ, ਠੀਕ ਹੈ ਭਰਾ। ਸਾਰਾ ਇਹਨੂੰ ਰੰਗ ਵਗੈਰਾ ਕਰਕੇ ਦਿਓਗੇ, ਸ਼ਿੰਗਾਰ ਕੇ ਪੂਰਾ?
ਹਾਂਜੀ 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 ਹਾਂਜੀ।
ਠੀਕ ਹੈ ਭਰਾ।
ਇਹ ਸਾਰਿਆਂ ਨਾਲੋਂ ਹੈਵੀ ਸੁਹਾਗਾ ਸਾਡੇ ਕੋਲ ਤੇਰਾਂ ਫੁੱਟ ਚ ਇਹ। ਆਪਣੇ ਕੋਲ ਤੇਰਾਂ ਫੁੱਟ ਚ ਹਲਕਾ ਹੀ ਮਿਲ ਜਾਂਦਾ ਥੋੜਾ ਜਿਹਾ।
ਤੇਰਾਂ ਫੁੱਟ ਦਾ। ਅੱਛਾ ਭਰਾ,
ਹਾਂ, ਬਾਰਾਂ ਫੁੱਟ 'ਚ ਵੀ ਮਿਲ ਜਾਂਦੇ ਨੇ ਆਪਣੇ ਕੋਲੇ।
ਠੀਕ ਹੈ ਭਰਾ।
ਹਾਂਜੀ ਹਾਂਜੀ
ਤੇ ਇੱਕ ਦੋਸਤੋ ਹੋਰ ਦੇਖੋ ਤੁਸੀਂ, ਮੈਨੂੰ ਐਂ ਲੱਗਦਾ ਗਾ ਕਿ ਯਾਰ ਇਹ ਬਈ ਤੁਸੀਂ ਬਣਾਉਣੇ ਹੋ, ਪੰਜਾਬ 'ਚ ਮੈਨੂੰ ਨਹੀਂ ਲੱਗਦਾ ਕਿਤੇ ਹੋਰ ਬਣਦੇ ਹੋਣਗੇ, ਹਨਾ?
ਹਾਂਜੀ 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 ਹਾਂਜੀ
ਤੇ ਦੋਸਤੋ ਆਹ ਦੇਖੋ, ਆਹ ਲੱਕੜ ਵਰਤਦੇ ਹੋ ਬਈ, ਹੈਂ?
ਹਾਂਜੀ। ਆਹ ਪਈ ਹੈ ਲੱਕੜੀ ਆਪਣੇ ਕੋਲ।
ਠੀਕ ਹੈ, ਠੀਕ ਹੈ।
ਇਹ ਦਸ ਇੰਚੀ ਹੈ ਵੀਰੇ ਲੱਕੜ, ਇਹ ਦਸ ਸਾਢੇ ਤਿੰਨ ਦੀ ਹੈਗੀ।
ਅੱਛਾ ਜੀ, ਸਹੀ ਗੱਲ ਆ ਭਰਾ। ਇਹ ਇਹ ਮਤਲਬ ਇਹ ਕਿੱਕਰ ਹੈਵੀ ਹੁੰਦੀ ਹੈ ਜ਼ਿਆਦਾ, ਹਨਾ?
ਹਾਂਜੀ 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 ਹਾਂਜੀ।
ਠੀਕ ਹੈ ਭਰਾ, ਠੀਕ ਹੈ, ਠੀਕ ਹੈ, ਠੀਕ ਹੈ।
ਪੂਰੀ ਠੋਸ ਲੱਕੜ ਹੁੰਦੀ ਹੈ ਵੀਰੇ, ਕੋਈ ਇਹੋ ਜਿਹੀ ਗੱਲ ਨਹੀਂ। ਮੈਂ
ਤੇ ਇਹ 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 ਬਣ ਰਿਹਾ ਆਪਣੇ ਕੋਲੇ ਤੇਰਾਂ ਫੁੱਟ ਆ ਜੀ।
ਇਹ ਤੇਰਾਂ ਫੁੱਟ ਆ ਜੀ। ਇਹ ਮਤਲਬ ਘੱਟ ਚੱਲਦਾ ਥੋੜਾ ਜਿਹਾ ਆਪਣੇ, ਇਹ ਆਪਣੇ ਏਰੀਏ 'ਚ ਘੱਟ ਚੱਲਦਾ ਚੱਲਦਾ ਇੱਧਰ ਮਲੋਟ ਮਲੋਟ ਸਾਈਡ ਵੱਧ ਚੱਲਦਾ ਇਹ ਸੁਹਾਗਾ ਭਾਰੀ ਜਿਹੜਾ।
ਹੂੰ, ਠੀਕ ਹੈ ਜੀ,
ਆਪਣੇ ਜਿਹੜਾ ਸੁਹਾਗਾ ਚੱਲਦਾ ਬਾਰਾਂ ਫੁੱਟ ਸਹੀ ਚੱਲਦਾ ਜੀ।
ਬਾਰਾਂ ਫੁੱਟ ਆ।
ਹਾਂਜੀ, ਬਾਰਾਂ ਫੁੱਟ ਆਪਣੇ ਬਾਹਰ ਥੋੜੇ ਰੇਤ ਲੈਣਾ ਨਾ, ਉਧਰ ਬਾਹਰ ਥੋੜੇ ਡਾਕਰ ਨੇ।
ਇਹ ਤੁਸੀਂ ਜਿਵੇਂ ਆਪ ਵਿਚਾਲੇ ਫਰੇਮ ਪਾਇਆ, ਦੋ ਵਾਲਾ ਵੀ ਬਣਾ ਦਿੰਦੇ ਹੋ, ਤਿੰਨ ਵਾਲਾ?
ਹਾਂ, ਉਹ ਦੋ ਫੁੱਟਾ ਪਿਆ ਜੀ ਉਧਰਲੇ ਪਾਸੇ।
ਅੱਛਾ, ਇਹ ਦੋ ਵਾਲਾ ਬਣਿਆ ਹੋਇਆ ਜੀ।
ਹਾਂਜੀ, ਇਹ ਦੋ ਫੁੱਟਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਇਹਦੇ ਵਿੱਚ ਵੀ ਕਾਵਲੇ ਪੈਣਗੇ ਲੰਬੇ ਵੀਰੇ, ਇੱਥੇ ਤਿੰਨ ਰਾੜਾਂ ਪੈਣਗੀਆਂ ਇਹਦੇ ਵਿੱਚ ਵੀ।
ਠੀਕ ਹੈ, ਠੀਕ ਹੈ, ਠੀਕ ਹੈ ਭਰਾ। ਤੇ ਹੋਰ ਇਹਦੀ ਕੋਈ ਖਾਸੀਅਤ ਜਿਵੇਂ ਇੱਕ ਇਹ ਤੇ ਤੁਸੀਂ ਆਪਾਂ ਨਾਲ ਕਲਿੱਪ ਲਾ ਦਿਆਂਗੇ ਦੋਸਤੋ, ਪੂਰਾ ਰੰਗ ਵਗੈਰਾ ਕਰਕੇ
ਹਾਂਜੀ ਹਾਂਜੀ। ਇਹਦਾ ਹਿੱਸਾ ਹਿੱਸਾ ਹੁੰਦਾ ਜੀ ਇਹਦਾ।
ਦੇਣਗੇ ਭਰਾ।
ਇਹ ਇਹ ਕਲਿੱਪ ਜੋੜ ਦਾਂਗੇ ਵਿੱਚ ਵੀ ਕਿਵੇਂ ਲੱਗਦਾ ਇਹ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਭਰਾ।
ਆਪਣੇ ਕੋਲ ਪਈਆਂ ਨੇ ਕਲਿੱਪਾਂ ਸਾਰੀਆਂ। ਹਾਂਜੀ
ਤੇ ਇਹਦੀ ਲਾਈਫ ਵਗੈਰਾ ਜਿਵੇਂ ਆਪਾਂ ਬਣਾ ਲਿਆ ਹਨਾ, ਕਿਸ ਹਿਸਾਬ ਨਾਲ ਇਹਦੀ ਲਾਈਫ ਵਗੈਰਾ ਚੱਲਦਾ ਇਹ?
ਹਾਂਜੀ। ਵੀਰੇ ਪੰਦਰਾਂ ਵੀਹ ਸਾਲ ਦਾ ਕੋਈ ਝਾਕਣ ਦੀ ਲੋੜ ਨਹੀਂ ਹੈਗੀ।
ਠੀਕ ਹੈ ਜੀ।
ਬਸ ਇਹਨੂੰ ਆਪਦੇ ਇਹਦਾ ਆਪਦੇ ਸਿਰ ਤੇ ਹੁੰਦਾ ਵੀਰੇ ਬੰਦੇ ਸੰਦ ਰੱਖਣ ਦਾ।
ਅੱਛਾ ਅੱਛਾ,
ਜਿਵੇਂ ਹੁਣ ਆਪਾਂ ਚਲਾਉਣ ਤੋਂ ਪਹਿਲਾਂ ਇੱਕ ਵਾਰੀ ਨਟ ਨੂੰ ਕੱਸ ਲਵੇ ਇਹਦੇ, ਫਿਰ ਸਹੀ ਚੱਲੂਗਾ ਇਹ।
ਹੂੰ, ਠੀਕ ਹੈ ਭਰਾ।
ਲੱਕੜ ਕਈ ਵਾਰ ਸੁੱਕੀ ਗਿੱਲੀ ਹੁੰਦੀ ਨਾ, ਢਿੱਲਾ ਹੋ ਜਾਂਦਾ ਹੈਗਾ।
ਇੱਕ ਇਹਦੇ ਮਤਲਬ ਪੇਂਟ ਵਗੈਰਾ ਇਹ ਤੇ ਕਰਦਾ ਰਹੇ ਹਨਾ?
ਹਾਂਜੀ, ਪ੍ਰਾਈਮਰ ਵੱਜ ਕੇ ਤੇ ਪੇਂਟ ਫੇਰ ਹੁੰਦਾ ਜੀ। ਆ ਵਿੱਚ ਵੀ ਇਹਦੇ ਪ੍ਰਾਈਮਰ ਵੱਜਿਆ ਹੋਇਆ ਹੈਗਾ।
ਹੂੰ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਭਰਾ।
ਹਾਂਜੀ
ਤੇ ਕਿੰਨੇ ਕੁ ਸੁਹਾਗੇ ਮਤਲਬ ਤੁਹਾਡੇ ਕੋਲੇ ਆਰਡਰ ਊਡਰ ਬਹੁਤ ਆਉਂਦੇ ਰਹਿੰਦੇ ਹੋਣਗੇ ਨਾ?
ਵੀਰੇ, ਆਰਡਰ ਸਾਡੇ ਕੋਲ ਬਹੁਤ ਆਉਂਦੇ ਜੀ, ਬਾਹਰੋਂ ਬਹੁਤ ਆਰਡਰ ਆਉਂਦੇ ਜੀ। ਇਹ ਆਰਡਰ ਬਾਹਰਲੀ ਨੇ ਜੀ, ਮੁੰਡੇ ਨੇ ਬਾਹਰੋਂ ਪੈਸੇ ਪਾਏ ਸੀ ਕੈਨੇਡਾ ਤੋਂ, ਤੇ ਉਹਨਾਂ ਦੇ ਭੇਜਣੇ।
ਠੀਕ ਹੈ ਜੀ। ਅੱਛਾ ਅੱਛਾ।
ਇੱਕ ਉਹ ਪਿੰਗਾ ਪਿਆ ਜੀ, ਉਹ ਫਰੇਮ ਬਣੀ ਜਾਂਦਾ ਪਿੰਗੇ ਦਾ।
ਬਾਕੀ ਬਈ ਇਹ ਸ਼ੌਂਕੀ ਬੰਦੇ ਦਾ ਕੰਮ ਆ ਨਾ, ਜਿਹਨੂੰ ਕੋਈ ਸ਼ੌਂਕ ਆ ਸੰਦਾਂ ਦਾ ਹਨਾ ਘਰੇ ਰੱਖਣ ਦਾ, ਉਹ ਬੰਦਿਆਂ ਲਈ ਇਹ ਚੀਜ਼ਾਂ ਬਣਦੀਆਂ ਨੇ ਹਨਾ ਭਰਾ?
ਹਾਂਜੀ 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 ਵੀਰੇ।
ਠੀਕ ਹੈ ਭਰਾ। ਤੇ ਆਹ ਲੋਹਾ ਵਰਤਦੇ ਹੋ ਭਰਾ ਹੈ?
ਆਹ ਲੋ ਜੀ।
ਦੋਸਤੋ ਆਹ ਦੇਖ ਸਕਦੇ ਹੋ ਤੁਸੀਂ, ਬਾਈਆਂ ਕੋਲੇ ਵੀ ਆਰਡਰਾਂ ਦਾ ਜਿਵੇਂ ਕਹਿੰਦੇ ਹੁੰਦੇ ਆ, ਆਰਡਰਾਂ ਦੇ ਹਿਸਾਬ ਨਾਲ ਹੀ ਮੰਗਾਉਂਦੇ ਹੋ ਤੁਸੀਂ ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਮਾਲ ਮਤਲਬ ਇੰਨਾ ਤਿਆਰ ਕਰਨ ਵਾਲਾ ਇਹ।
ਆ ਤਿਆਰ ਕਰਨ ਵਾਲਾ
ਤੇ ਇੱਕ ਬਾਈ ਤੁਸੀਂ ਦੱਸ ਰਹੇ ਸੀ ਜਿਵੇਂ ਆਹ ਚੀਜ਼ ਆ ਹਨਾ, ਇਹ ਪੀਂਘਾ ਜਿਵੇਂ ਬਣਦਾ ਟਰੈਕਟਰ ਟਰੂਕਟਰ।
ਇਹ ਪਿੰਗਾ ਜੀ। ਹਾਂ, ਇਹ ਕਲਿੱਪ ਜੋੜ ਦਾਂਗੇ ਨਾਲ ਆਪਾਂ।
ਅੱਛਾ ਭਰਾ, ਇਹ ਵੀ ਤੁਸੀਂ ਬਣਾਉਂਦੇ ਹੋ?
ਇਹਦੇ ਵਿੱਚ ਤਿੰਨ ਡਰਮ ਟਿਕ ਜਾਂਦਾ ਤੇਲ ਵਾਲੇ।
ਠੀਕ ਹੈ ਜੀ।
ਹਾਂਜੀ।
ਬਾਕੀ ਹਰਾ ਹੁਰਾ ਵੱਢ ਕੇ ਲਿਆਉਣਾ, ਰੇਹ ਲਿਆਉਣਾ, ਟਰਾਲੀ ਕੱਢਣ ਦੀ ਲੋੜ ਨਹੀਂ ਆਪਾਂ ਨੂੰ ਹਨਾ?
ਬਾਕੀ ਹਰਾ ਕੋਈ ਰੇਹ ਲਿਆਉਣਾਗਾ, ਟਰਾਲੀ ਕੱਢਣ ਦੀ ਜ਼ਰੂਰਤ ਨਹੀਂ, ਇਹਦੇ ਮਗਰ ਪਾ ਲਓ। ਹਾਂਜੀ ਹਾਂਜੀ।
ਤੇ ਇਹ ਭਰਾਵਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਨੰਬਰ ਅਸੀਂ ਸਕਰੀਨ ਤੇ ਦੇਵਾਂਗੇ ਤੇ ਆਰਡਰ ਦੇ ਸਕਦੇ ਹੋਗੇ।
ਹਾਂ, ਨੰਬਰ ਸਕਰੀਨ ਤੇ ਆਉਣਗੇ ਜੀ। ਹਾਂਜੀ
ਆਰਡਰ ਬਾਈ ਜਿਵੇਂ ਤੁਹਾਨੂੰ ਦੇਤਾ ਹਨਾ, ਕਿੰਨੇ ਟਾਈਮ 'ਚ ਤਿਆਰ ਕਰਕੇ ਦੇ ਦਿੰਦੇ ਹੋ ਸਮਾਨ?
ਹਾਂਜੀ। ਉਹਦਾ ਵੀਰੇ ਮੂਹਰੇ ਜਿਵੇਂ ਹੁਣ ਸਾਡੇ ਕੋਲੇ, ਜਿਵੇਂ ਅਸੀਂ ਅੱਜ ਆਰਡਰ ਕਰੋਗੇ ਤੁਹਾਨੂੰ, ਜਿਵੇਂ ਅੱਜ ਤੋਂ ਤੁਹਾਨੂੰ ਪੰਜ ਦਿਨਾਂ ਤੱਕ ਸੁਹਾਗਾ ਮਿਲ ਜੂਗਾ।
ਹੂੰ ਹੂੰ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਪੰਜ ਦਿਨਾਂ 'ਚ ਮਤਲਬ?
ਅਸੀਂ ਦੋ ਦਿਨ ਵੱਧ ਹੀ ਮੰਗ ਦਿੰਦੇ ਅਗਲੇ ਤੋਂ, ਕਈ ਵਾਰੀ ਕੋਈ ਲਾਈਟ ਦਾ ਕੱਟ ਲੱਗ ਜਾਂਦਾ, ਕੋਈ ਪਾਵਰ ਕੱਟ ਹੁੰਦਾ ਕਈ ਵਾਰੀ, ਐਂ ਚੱਕਰ ਪੈ ਜਾਂਦਾ ਵੀ, ਹੋਰ ਨਹੀਂ ਕੋਈ ਚੱਕਰ ਹੁੰਦਾ।
ਹਾਂ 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 ਹਾਂ, ਠੀਕ ਹੈ ਭਰਾ। ਇੱਕ ਬਈ ਗਗਨ ਯਾਰ, ਜਿਵੇਂ ਆਹ ਸੀ ਹਨਾ ਜੋੜ ਜੂੜ ਇਹਦੇ, ਜਿਵੇਂ ਆਹ ਆਪਾਂ ਕਰਤਾ ਹਨਾ ਵੈਲਡ ਵੈਲਡ ਬੁਲਡ, ਇਹ ਖੁੱਲਦਾ ਤਾਂ ਨਹੀਂ ਹੈ ਕਿਵੇਂ ਸਿਸਟਮ?
ਹਾਂਜੀ ਵੀਰੇ, ਇਹ ਤਾਂ ਝਾੜ ਝਾੜ ਕੇ ਲੈਣ ਆਈ ਹੋਈ ਹੈ, ਟੁੱਟਦਾ ਨਹੀਂ ਹੈਗਾ ਵੈਲਡਿੰਗ, ਉਹ ਵੈਲਡਿੰਗ ਹੋਈ ਜਾਂਦੀ ਉਧਰ ਉਹ।
ਅੱਛਾ ਅੱਛਾ ਭਰਾ, ਠੀਕ ਹੈ ਠੀਕ ਹੈ। ਲੋਹਾ ਤਾਂ ਤੁਹਾਡਾ ਦੇਖ ਹੀ ਰਿਹਾ ਜਿਵੇਂ ਹੈਵੀ ਆ ਪੂਰਾ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ,
ਇਹ ਵੱਡੇ ਫੋਰ ਬਾਈ ਫੋਰ ਟਰੈਕਟਰ ਵਾਸਤੇ ਜੀ ਇਹ ਸੁਹਾਗਾ ਜਿਹੜਾ ਇਹ ਹੈਗਾ, ਇੱਕ ਬਾਰਾਂ ਫੁੱਟ ਸੁਹਾਗਾ ਹੁੰਦਾ, ਦਸ ਸਾਢੇ ਤਿੰਨ ਦਾ ਹੁੰਦਾ ਹੈਗਾ, ਸਾਢੇ ਚਾਰ ਕੁਇੰਟਲ ਵਜਨ ਚ, ਉਹ ਹਰ ਇੱਕ ਟਰੈਕਟਰ ਵਾਂਗਰ ਪੈ ਜਾਂਦਾ ਜੀ।
ਠੀਕ ਹੈ ਭਰਾ, ਠੀਕ ਹੈ ਭਰਾ, ਠੀਕ ਹੈ ਜੀ, ਠੀਕ ਹੈ ਜੀ। ਹਾਂ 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 ਹਾਂ,
ਸਾਡੇ ਕੋਲ ਵੱਧ ਅੱਸੀ ਪਰਸੈਂਟ ਸੁਹਾਗਾ ਸਾਡੇ ਕੋਲ ਉਹ ਵਿਕਦਾ ਜੀ, ਉਹਦੀ ਅਸੀਂ ਕਲਿੱਪ ਜੋੜ ਦਾਂਗੇ ਵਿੱਚ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਭਰਾ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹ ਇਹ ਕੰਮ ਕਰਦੇ ਨੂੰ ਗਗਨ ਕਿੰਨੇ ਕਿੰਨੇ ਸਾਲ ਹੋ ਗਏ ਤੁਹਾਨੂੰ?
ਤੁਹਾਨੂੰ ਵੀਰੇ ਹੋ ਗਏ ਅਠਾਰਾਂ ਉੱਨੀ ਸਾਲ ਇਹ ਕੰਮ ਕਰਦੇ ਨੂੰ।
ਅਠਾਰਾਂ ਉੱਨੀ ਸਾਲ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਇਹੀ ਬਣਦੇ ਜੀ।
ਉਦੋਂ ਤੋਂ ਇਹ ਬਣਾ ਰਹੇ ਹੋ ਫਰੇਮ ਵਾਲੇ?
ਹਾਂਜੀ, ਉਹ ਪੁਰਾਣਾ ਫਰੇਮ ਪਿਆ ਜੀ, ਤੁਹਾਨੂੰ ਦਿਖਾ ਨਾ, ਦਸ ਸਾਲ ਪੁਰਾਣਾ ਫਰੇਮ ਹੈ ਜੀ, ਆਹ ਪਿਆ ਜੀ।
ਅੱਛਾ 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 ਅੱਛਾ, ਇਹ ਫਰੇਮ ਪੁਰਾਣਾ ਹੈਗਾ।
ਹਾਂ, ਇਹ ਪੁਰਾਣਾ ਫਰੇਮ ਹੈ ਜੀ।
ਅੱਛਾ, ਇਹਦੇ ਵਿੱਚੋਂ ਸੁਹਾਗਾ ਘਸਿਆ ਹੋਇਆ ਕੱਢਿਆ ਹੋਇਆਗਾ, ਇਹਦਾ ਘਸਿਆ ਹੋਇਆ ਬਈ ਇਹ।
ਹਾਂਜੀ ਹਾਂਜੀ ਹਾਂਜੀ। ਆਹ ਪੁਰਾਣੇ ਫੱਟ ਨੇ ਜੀ ਇਹਦੇ। ਹਾਂ, ਇਹਦਾ ਕਸਿਆ ਮਾਲ ਆ ਜੀ ਇਹ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਇਹ ਵੀ ਦੇਸੀ ਕਿੱਕਰ ਦੀ ਲੱਕੜੀ ਹੈਗੀ।
ਦੇਸੀ ਕਿੱਕਰ ਹੈ, ਮਤਲਬ ਸੁਹਾਗੇ ਦੇ ਵਿੱਚ ਕਿੱਕਰ ਦੀ ਲੱਕੜ ਕਾਮਯਾਬ ਹੈ।
ਹਾਂਜੀ ਹਾਂ, ਕਿੱਕਰ ਦੀ ਹੁੰਦੀ ਹੈ ਵੀਰੇ।
ਮਤਲਬ ਆਪਣੇ ਦਰਸ਼ਕਾਂ ਲਈ ਇਹ ਵੀ ਇੱਕ ਜਾਣਕਾਰੀ ਦੀ ਗੱਲ ਹੈ ਵੀ ਜੇ ਸੁਹਾਗਾ ਵੈਸੇ ਵੀ ਬਣਾਉਣਾ ਕਿੱਕਰ ਦਾ ਬਣਾਓ।
ਹਾਂਜੀ ਹਾਂਜੀ, ਇਹ ਵੀ ਕਿਸੇ ਹੋ ਗਿਆ, ਇਹ ਫਰੇਮ ਕਿਸੇ ਦਾ ਇਹ ਫਿੱਟ ਕਰਨਾ ਸੀ ਇਹ। ਹਾਂਜੀ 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 ਹਾਂਜੀ। ਇਹਦੇ ਕਾਏ ਫਾਇਦੇ, ਜੋ ਲੱਕੜ ਘਸ ਜਾਂਦੀ ਹੈਗੀ, ਇਹਦੇ ਵਿੱਚ ਲੱਕੜ ਦੁਬਾਰੇ ਫਿੱਟ ਹੋ ਜਾਂਦੀ ਹੈਗੀ।
ਠੀਕ ਹੈ ਜੀ। ਹਾਂ ਹਾਂ ਹਾਂ, ਇਸੇ ਲੋਹੇ 'ਚ ਹੀ।
ਹਾਂਜੀ, ਇਸ ਲੋਹੇ 'ਚ ਹੀ ਹੋ ਜਾਂਦੀ।
ਠੀਕ ਹੈ ਠੀਕ ਹੈ ਜੀ।
ਹਾਂਜੀ
ਮਤਲਬ ਲੋਹਾ ਤਾਂ ਜੇ ਅੱਜ ਆਪਾਂ ਲੈ ਲਿਆ ਮੰਨ ਲਾ, ਵੀਹ ਸਾਲਾਂ ਨੂੰ ਤਾਂ ਦੁੱਗਣਾ ਤਿੱਗਣਾ ਰੇਟ 'ਚ ਹੋਊਗਾ ਨਾ, ਇਹ ਵੀ ਚੀਜ਼।
ਹਾਂਜੀ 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 ਹਾਂ ਹਾਂ ਹਾਂਜੀ ਹਾਂਜੀ ਹਾਂਜੀ, ਇਹ ਫਾਇਦੇ ਦੀ ਹੈ ਕੰਮ ਵੀਰੇ।
ਹਾਂ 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 ਹਾਂ। ਤੇ ਦੋਸਤੋ, ਇਹ ਸੀ ਸੁਹਾਗਿਆਂ ਬਾਰੇ ਤੁਹਾਨੂੰ ਵੀਡੀਓ ਆਪਾਂ ਦਿਖਾਈ ਹੈ ਹਨਾ ਤੁਹਾਡੇ ਲਈ। ਜੇ ਤੁਸੀਂ ਬਣਵਾਉਣਾ ਚਾਹੁੰਦੇ ਹੋ, ਜਰੂਰ ਸੰਪਰਕ ਕਰਿਓ ਬਾਈ ਗਗਨ ਨਾਲ, ਪਿੰਡ ਉਪਲੀ। ਤੇ ਬਹੁਤ ਹੀ ਯੂਨੀਕ, ਬਹੁਤ ਹੀ ਵਧੀਆ ਕੰਮ ਹੈ। ਜਿਵੇਂ ਕਹਿੰਦੇ ਹੁੰਦੇ ਵੀ ਕਲਾ, ਕਲਾ ਦਾ ਕੰਮ ਹੈ। ਕਲਾ ਬਾਈਆਂ ਕੋਲੇ ਇਹੋ ਜਿਹੀ ਕਲਾ ਤੁਹਾਨੂੰ ਪੰਜਾਬ 'ਚ ਮੈਨੂੰ ਨਹੀਂ ਲੱਗਦਾ ਕਿਤੇ ਹੋਰ ਹੈਗੀ ਹੈ। ਯੂਨੀਕ ਚੀਜ਼ ਹੈ। ਜਰੂਰ ਆਰਡਰ ਕਰਿਓ, ਸੰਪਰਕ ਜਰੂਰ ਕਰਿਓ। ਧੰਨਵਾਦ ਦੋਸਤੋ।